ਕਿਸ ਤਰ੍ਹਾਂ ਦਾ ਲੱਗ ਰਿਹਾ ਤੁਹਾਨੂੰ ਅੱਜ ਲੋਹੜੀ ਵਾਲੇ ਦਿਨ ਪਤੰਗ?
ਭਾਈ ਬਹੁਤ ਵਧੀਆ ਲੱਗ ਰਿਹਾ ਸਾਨੂੰ, ਬਹੁਤ ਵਧੀਆ ਲੱਗ ਰਿਹਾ ਲੋਹੜੀ ਦਾ ਤਿਉਹਾਰ ਮਨਾ ਕੇ।
ਸਵੇਰ ਦੇ ਕਿੰਨੇ ਵਜੇ ਦੇ ਉੱਠੇ ਹੋ ਤੁਸੀਂ?
ਮੈਂ 6 ਵਜੇ ਤੋਂ।
ਹੁਣ ਤੱਕ ਕਿੰਨੇ ਕੁ ਪਤੰਗ ਉਡਾ ਚੁੱਕੇ ਹੋ?
ਬਹੁਤ ਸਾਰੇ।
ਕਿੰਨੇ ਕੁ ਕੱਟ ਕਰ ਚੁੱਕੇ ਹੋ ਤੁਸੀਂ?
ਬਹੁਤ ਸਾਰੇ।
ਹੁਣ ਤੱਕ ਤੁਸੀਂ ਕਿੰਨੇ ਕੁ ਪਤੰਗ ਕੱਟ ਚੁੱਕੇ ਹੋ ਤੁਸੀਂ?
ਭਾਈ ਹਾਲੇ ਤੱਕ ਤਾਂ ਮੈਂ ਪੰਜ ਛੇ ਪਤੰਗ ਹੀ ਕੱਟੇ ਆ, ਉਹ ਤੋਂ ਬਾਅਦ ਮੇਰੇ ਲਗਾਤਾਰ ਪਤੰਗ ਮਤਲਬ ਮੇਰੇ ਹੀ ਕੱਟੇ ਗਏ ਆ ਪਤੰਗ।
ਕੋਈ ਕੁਝ ਖਾਧਾ ਪੀਤਾ ਜਾਂ ਸਵੇਰ ਦੇ ਪਤੰਗ ਹੀ ਵਧਾ ਰਹੇ ਹੋ?
ਨਹੀਂ ਨਹੀਂ ਭਾਈ, ਕੁਛ ਨਹੀਂ ਖਾਧਾ, ਖਾਂਦੇ ਪੀਂਦੇ ਡੇਲੀ ਰਹਿੰਦੇ ਆ, ਪਤੰਗ ਪਤੰਗ ਤਾਂ ਕਦੇ ਕਦੇ ਵਧਾਈਦੇ ਆ।
ਹਾਂ ਹਾਂ ਹਾਂ। ਲੋਹੜੀ ਦਾ ਤਿਉਹਾਰ ਸਾਰੇ ਪੰਜਾਬ ਵਿੱਚ ਬੜੀ ਹੀ ਧੂਮਧਾਮ ਨਾਲ ਮਨਾਇਆ ਜਾਂਦਾ ਹੈ। ਇਸ ਦਿਨ ਨੌਜਵਾਨ ਮੁੰਡੇ ਕੁੜੀਆਂ ਛੱਤਾਂ ਤੇ ਚੜ੍ਹ ਕੇ ਪਤੰਗ ਉਡਾਉਂਦੇ ਨੇ ਤੇ ਆਪਣੀ ਲੋਹੜੀ ਸੈਲੀਬ੍ਰੇਟ ਕਰਦੇ ਨੇ। ਜਿਸ ਤਰ੍ਹਾਂ ਤੁਸੀਂ ਦੇਖ ਰਹੇ ਹੋ ਕਿ ਮੇਰੇ ਪਿੱਛੇ ਲੜਕੇ ਪਤੰਗ ਉਡਾ ਰਹੇ ਨੇ। ਪੁੱਛਦੇ ਇਹਨਾਂ ਦੇ ਕੋਲੋਂ ਕਿ ਇਹਨਾਂ ਨੂੰ ਕਿਸ ਤਰ੍ਹਾਂ ਦਾ ਲੱਗ ਰਿਹਾ ਲੋਹੜੀ ਵਾਲੇ ਦਿਨ ਪਤੰਗ ਉਡਾ ਕੇ। ਹਾਂਜੀ, ਕਿਸ ਤਰ੍ਹਾਂ ਦਾ ਲੱਗ ਰਿਹਾ ਤੁਹਾਨੂੰ ਅੱਜ ਲੋਹੜੀ ਵਾਲੇ ਦਿਨ ਪਤੰਗ?
ਭਾਈ ਬਹੁਤ ਵਧੀਆ ਲੱਗ ਰਿਹਾ ਸਾਨੂੰ, ਬਹੁਤ ਵਧੀਆ ਲੱਗ ਰਿਹਾ ਲੋਹੜੀ ਦਾ ਤਿਉਹਾਰ ਮਨਾ ਕੇ।
ਤੁਸੀਂ ਸਵੇਰ ਦੇ ਕਿੰਨੇ ਕੁ ਵਜੇ ਦੇ ਉੱਠੇ ਹੋਏ ਹੋ ਤੁਸੀਂ?
ਭਾਈ ਸਵੇਰੇ ਉਹੀ 4:30 5 ਵਜੇ ਦੇ ਉੱਠੇ ਹੋਏ ਆ ਅਸੀਂ, ਤੇ ਅਸੀਂ ਸੋਚ ਰਹੇ ਕਦੋਂ ਦਿਨ ਚੜ੍ਹੇ ਤੇ ਅਸੀਂ ਕਦੋਂ ਸਟਾਰਟ ਹੋਈਏ।
ਓਕੇ। ਹੁਣ ਤੱਕ ਤੁਸੀਂ ਕਿੰਨੇ ਕੁ ਪਤੰਗ ਕੱਟ ਚੁੱਕੇ ਹੋ ਤੁਸੀਂ?
ਭਾਈ ਹਾਲੇ ਤੱਕ ਤਾਂ ਮੈਂ ਪੰਜ ਛੇ ਪਤੰਗ ਹੀ ਕੱਟੇ ਆ, ਉਹ ਤੋਂ ਬਾਅਦ ਮੇਰੇ ਲਗਾਤਾਰ ਪਤੰਗ ਮਤਲਬ ਮੇਰੇ ਹੀ ਕੱਟੇ ਗਏ ਆ ਪਤੰਗ।
ਕੀ ਕੁਝ ਖਾਣਾ ਪੀ ਕੁਝ ਖਾਧਾ ਪੀਤਾ ਜਾਂ ਸਵੇਰ ਦੇ ਪਤੰਗ ਹੀ ਵਧਾ ਰਹੇ ਹੋ?
ਨਹੀਂ ਨਹੀਂ ਭਾਈ, ਕੁਛ ਨਹੀਂ ਖਾਧਾ, ਖਾਂਦੇ ਪੀਂਦੇ ਡੇਲੀ ਰਹਿੰਦੇ ਆ, ਪਤੰਗ ਪਤੰਗ ਤਾਂ ਕਦੇ ਕਦੇ ਵਧਾਈਦੇ ਆ, ਉਹ ਵੀ ਅੱਜ ਟਾਈਮ ਲੱਗ ਗਿਆ ਕਿ ਚਲੋ ਯਾਰ ਹੁਣ ਸਾਲ 'ਚ ਇੱਕ ਵਾਰੀ ਤਾਂ ਆਉਂਦਾ ਵਾ ਤਿਉਹਾਰ, ਹੈ ਕਿ ਨਹੀਂ, ਤੇ ਸਾਰਿਆਂ ਨੂੰ ਪਤੰਗ ਪਤੰਗ ਉਡਾਉਣੇ ਚਾਹੀਦੇ ਆ, ਲੋਹੜੀ ਮਨਾਓ, ਹੋਰ ਕੀ ਆ, ਇੰਜੋਏ।
ਹੂੰ ਹਾਂ ਹਾਂ ਹਾਂ। ਹੂੰ ਹੂੰ ਹੂੰ। ਲੋਹੜੀ ਦੇ ਦਿਨਾਂ ਵਿੱਚ ਤੁਸੀਂ ਇੱਕ ਕੀ ਮੈਸੇਜ ਦੇਣਾ ਚਾਹੁੰਦੇ ਹੋ ਵੀ ਆਮ ਤੌਰ ਤੇ ਜਿਹੜੀ ਲੋਹੜੀ ਹੈਗੀ ਹੈ ਅੱਛੇ ਤਰੀਕੇ ਨਾਲ ਮਨਾਉਣ?
ਭਾਈ ਮੈਸੇਜ ਤਾਂ ਮੈਂ ਇਹੀ ਦੇਣਾ ਚਾਹੁੰਦਾ ਕਿ ਆਪਣੇ ਘਰਦਿਆਂ ਨਾਲ ਸਾਰੇ ਮਤਲਬ ਕਿ ਇਕੱਠੇ ਰਹਿ ਕੇ ਮਨਾਓ ਵਧੀਆ, ਤੇ ਚਾਈਨਾ ਡੋਰ ਦਾ ਘੱਟ ਤੁਸੀਂ ਪ੍ਰਯੋਗ ਕਰੋ ਤਾਂ ਕਿ ਤੁਹਾਨੂੰ ਪਤਾ ਹੀ ਆ ਕਿ ਅੱਜ ਕੱਲ੍ਹ ਕੀ ਆ, ਜਿੰਨੇ ਵੀ ਹੈਗੇ ਪੰਛੀ ਵਗੈਰਾ ਹੈਗੇ ਉਹਨਾਂ ਦੇ ਹਾਂ ਜ਼ਖਮੀ ਜ਼ੁਖਮੀ ਨਾ ਹੋਣ, ਤੇ ਸੇਫ ਮਨਾਓ, ਬਾਕੀ ਆਪਣੇ ਫੈਮਿਲੀ ਨਾਲ ਇੰਜੋਏ ਕਰੋ ਤੇ ਪਤੰਗ ਪਤੰਗ ਉਡਾਓ, ਨਜ਼ਾਰੇ ਲਓ ਪੂਰੇ। ਆਪਾਂ ਵੀ ਨਜ਼ਾਰੇ ਲੈ ਰਹੇ ਹਾਂ, ਦੇਖ ਲਓ।
ਜਿਸ ਤਰ੍ਹਾਂ ਕਿ ਇਸ ਲੜਕੇ ਨੇ ਦੱਸਿਆ ਕਿ ਉਹ ਸਵੇਰੇ 4 ਵਜੇ ਦਾ ਹੀ ਉੱਠਿਆ ਹੋਇਆ, ਸਵੇਰ ਦਾ ਹੀ ਪਤੰਗ ਉਡਾਉਣ ਲੱਗਾ ਹੋਇਆ। ਉਹ ਲੋਹੜੀ ਨੂੰ ਬਹੁਤ ਹੀ ਵਧੀਆ ਤਰੀਕੇ ਨਾਲ ਸੈਲੀਬ੍ਰੇਟ ਕਰ ਰਿਹਾ। ਇੱਥੇ ਇੱਕ ਛੋਟੀ ਬੱਚੀ ਵੀ ਆਈ ਹੈ, ਉਹਨਾਂ ਦੇ ਕੋਲੋਂ ਪੁੱਛਦੇ ਹੋ ਵੀ ਹਾਂਜੀ ਭਾਜੀ, ਤੁਸੀਂ ਵੀ ਪਤੰਗ ਉਡਾਉਂਦੇ ਹੋ?
ਮੈਂ ਉਡਾਉਂਦਾ ਸੀ ਭਾਜੀ ਪਹਿਲਾਂ, ਹੁਣ ਨਹੀਂ ਉਡਾਉਂਦੇ ਅਸੀਂ, ਕਿਉਂਕਿ ਹੁਣ ਮਤਲਬ ਚਾਅ ਮਤਲਬ ਖਤਮ ਹੋ ਗਿਆ।
ਅੱਛਾ।
ਜਿੰਨਾ ਕੁ ਉਡਾਉਣਾ ਉਨਾ ਕੁ ਕਿਸੇ ਤੋਂ ਫੜ ਲਿਆ ਪਤੰਗ ਤੇ ਉਡਾ ਲਿਆ ਬਸ।
ਹੂੰ ਹੂੰ ਹੂੰ।
ਹਾਂ,
ਇਸ ਲੋਹੜੀ ਦੇ ਦਿਨਾਂ ਦੇ ਵਿੱਚ ਘਰਾਂ ਦੇ ਵਿੱਚ ਕੁਝ ਖਾਣ ਪੀਣ ਨੂੰ ਵੀ ਹੁੰਦਾ ਹੈਗਾ, ਉਹ ਕੀ ਹੁੰਦਾ ਉਹਦੇ ਬਾਰੇ?
ਉਹ ਆਪਣੇ ਮੂੰਗਫਲੀਆਂ, ਰਿਉੜੀਆਂ, ਗੱਚਕ ਸਭ ਕੁਛ ਹੁੰਦਾ ਵਾ, ਸਾਰਿਆਂ ਨੂੰ ਵੰਡਿਆ ਜਾਂਦਾ ਵਾ ਅਤੇ ਅਗਨੀ 'ਤੇ ਆਪਾਂ ਪ੍ਰਸ਼ਾਦ ਚੜ੍ਹਾਉਂਦੇ ਹਾਂ।
ਹੂੰ ਹੂੰ।
ਫਿਰ ਉਹ ਤੋਂ ਬਾਅਦ ਆਪਣਾ ਲੋਹੜੀ ਗਾਣੇ ਸੁਣਦੇ ਹਾਂ ਅਤੇ ਭੰਗੜੇ ਪਾਉਂਦੇ ਹਾਂ।
ਜਿਸ ਤਰ੍ਹਾਂ ਕਿ ਅਸੀਂ ਦੇਖ ਰਹੇ ਹਾਂ ਇੱਕ ਲੜਕੀ ਵੀ ਪਤੰਗ ਉਡਾ ਰਹੀ ਹੈ, ਉਹਦੇ ਕੋਲ ਪੁੱਛਦੇ ਹਾਂ ਵੀ ਉਹਨੂੰ ਕਿਸ ਤਰ੍ਹਾਂ ਦਾ ਲੱਗ ਰਿਹਾ ਪਤੰਗ ਉਡਾ ਕੇ।
ਹਾਂਜੀ ਬੇਟੇ, ਕਿਸ ਤਰ੍ਹਾਂ ਦਾ ਲੱਗ ਰਿਹਾ ਪਤੰਗ ਉਡਾ ਕੇ?
बहुत अच्छा लग रहा है।
ਸਵੇਰ ਦੇ ਕਿੰਨੇ ਵਜੇ ਦੇ ਉੱਠੇ ਹੋ ਤੁਸੀਂ?
ਮੈਂ 6 ਵਜੇ ਤੋਂ।
ਹੁਣ ਤੱਕ ਕਿੰਨੇ ਕੁ ਪਤੰਗ ਉਡਾ ਚੁੱਕੇ ਹੋ?
ਬਹੁਤ ਸਾਰੇ।
ਕਿੰਨੇ ਕੁ ਕੱਟ ਕਰ ਚੁੱਕੇ ਹੋ ਤੁਸੀਂ?
ਬਹੁਤ ਸਾਰੇ।
ਕੀ ਮੈਸੇਜ ਦੇਣਾ ਚਾਹੁੰਦੇ ਹੋ ਵੀ ਜਿਹੜੇ ਪਤੰਗ ਇੱਕ ਇਸ ਤਰ੍ਹਾਂ ਦੇ, ਇਹ ਪਤੰਗਬਾਜ਼ੀ ਇਸ ਤਰ੍ਹਾਂ ਕੀਤੀ ਜਾਵੇ ਤਾਂ ਜੋ ਕਿਸੇ ਦਾ ਨੁਕਸਾਨ ਨਾ ਹੋਵੇ?
बस चाइना डोर मत उड़ाओ, नॉर्मल डोर ओनली।
ਓਕੇ।
हाँ जी।
ਜਿਸ ਤਰ੍ਹਾਂ ਕਿ ਇਸ ਲੜਕੀ ਨੇ ਵੀ ਕਿਹਾ ਵੀ ਅਗਰ ਤੁਸੀਂ ਲੋਹੜੀ ਵਾਲੇ ਦਿਨ ਪਤੰਗ ਉਡਾਉਣਾ ਚਾਹੁੰਦੇ ਹੋ ਤੇ ਚਾਈਨਾ ਡੋਰ ਦਾ ਇਸਤੇਮਾਲ ਬਿਲਕੁਲ ਨਾ ਕਰੋ। ਇਹ ਡੋਰ ਦੇ ਵਿੱਚ ਕਈ ਪੰਛੀ ਆ ਕੇ ਆਪਣਾ ਜੀਵਨ ਖਤਰੇ ਵਿੱਚ, ਉਹਨਾਂ ਦਾ ਜੀਵਨ ਖਤਰੇ 'ਚ ਪੈ ਜਾਂਦਾ ਹੈ। ਕਿਸੇ ਰਾਹਗੀਰਾਂ ਦੇ ਫੇਸ ਦੇ ਉੱਤੇ, ਗਲੇ ਦੇ ਉੱਤੇ ਇਹ ਡੋਰ ਲੱਗ ਜਾਂਦੀ ਹੈ, ਜਿਸ ਦੀ ਵਜ੍ਹਾ ਨਾਲ ਉਹਨਾਂ ਦੇ ਐਕਸੀਡੈਂਟ ਵੀ ਹੋ ਜਾਂਦੇ ਨੇ। ਜਿਸ ਤਰ੍ਹਾਂ ਕਿ ਅੱਜ ਲੋਹੜੀ ਦੇ ਤਿਉਹਾਰ ਦੇ ਉੱਤੇ ਬਹੁਤ ਸਾਰੇ ਲੋਕੀ ਆਪਣੀਆਂ ਆਪਣੀਆਂ ਛੱਤਾਂ 'ਤੇ ਚੜ੍ਹ ਕੇ ਪਤੰਗਬਾਜ਼ੀ ਕਰ ਰਹੇ ਨੇ। ਅਸੀਂ ਇੱਥੇ ਲੜਕੀ ਦੇ ਕੋਲੋਂ ਵੀ ਪੁੱਛਿਆ ਕਿ ਉਸ ਨੂੰ ਪਤੰਗਬਾਜ਼ੀ ਵਿੱਚ ਕਿਸ ਤਰ੍ਹਾਂ ਦਾ ਮਹਿਸੂਸ ਹੋ ਰਿਹਾ। ਉਸਨੇ ਵੀ ਕਿਹਾ ਕਿ ਮੈਂ ਪਤੰਗਬਾਜ਼ੀ ਬਹੁਤ ਹੀ ਮਜ਼ੇ ਨਾਲ ਪਤੰਗਬਾਜ਼ੀ ਕਰ ਰਹੀ ਹਾਂ। ਇਸ ਮੌਕੇ ਦੇ ਉੱਤੇ ਸਾਨੂੰ ਪਤੰਗ ਜਿਹੜੇ ਹੈਗੇ ਚਾਈਨਾ ਦੀ ਡੋਰ ਨਾਲ ਨਹੀਂ ਉਡਾਉਣੇ ਚਾਹੀਦੇ, ਜੋ ਕਿ ਚਾਈਨਾ ਦੀ ਡੋਰ ਐਕਸੀਡੈਂਟ ਦਾ ਕਾਰਨ ਬਣਦੀ ਹੈ, ਪੰਛੀਆਂ ਦੀ ਜਾਨ ਨੂੰ ਨੁਕਸਾਨ ਦਿੰਦੀ ਹੈ। ਸੋ ਅਸੀਂ ਵੀ ਤੁਹਾਨੂੰ ਇਹੀ ਕਹਿਣਾ ਚਾਹੁੰਦੇ ਹਾਂ ਕਿ ਅਗਰ ਤੁਸੀਂ ਪਤੰਗਬਾਜ਼ੀ ਕਰਨਾ ਚਾਹੁੰਦੇ ਹੋ, ਲੋਹੜੀ ਦਾ ਤਿਉਹਾਰ ਮਨਾਉਣਾ ਚਾਹੁੰਦੇ ਹੋ, ਇਸ ਹਿਸਾਬ ਨਾਲ ਮਨਾਓ, ਇਸ ਚਾਈਨਾ ਡੋਰ ਦਾ ਪਰਹੇਜ਼ ਕਰੋ ਤਾਂ ਜੋ ਬਹੁਤ ਘੱਟ ਐਕਸੀਡੈਂਟ ਹੋਣ, ਬਲਕਿ ਐਕਸੀਡੈਂਟ ਹੋਣ ਹੀ ਨਾ, ਕਿਸੇ ਦੀ ਜਾਨ ਖਤਰੇ 'ਚ ਨਾ ਪਵੇ। ਸਾਡੇ ਵੱਲੋਂ ਤੇ ਸਾਡੇ ਚਰਚਾ ਚੈਨਲ ਦੀ ਟੀਮ ਵੱਲੋਂ ਤੁਹਾਨੂੰ ਲੋਹੜੀ ਦੀਆਂ ਬਹੁਤ ਬਹੁਤ ਮੁਬਾਰਕਾਂ। ਇਹ ਲੋਹੜੀ ਤੁਹਾਡੇ ਸਾਰਿਆਂ ਦੇ ਲਈ ਖੁਸ਼ੀਆਂ ਭਰਿਆ ਦਿਨ ਲੈ ਕੇ ਆਵੇ। ਸੋ ਇਸ ਦੇ ਨਾਲ ਹੀ ਕੈਮਰਾ ਪਰਸਨ ਕੁਲਦੀਪ ਦੇ ਨਾਲ ਬੀ ਮਨਜੀਤ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।